ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਦੇ ਦਾ ਢੱਕਣ ਕਿੱਥੇ ਆ?
ਹਾਂਜੀ, ਜਿੱਦਾਂ ਕਿ ਆਪਾਂ ਪਹਿਲਾਂ ਤੁਹਾਨੂੰ
ਮੇਰੇ ਕੋਲੇ ਜੀ।
ਹੋਰ ਨਹੀਂ ਕੱਲੀ ਮਾਲ ਖਾਉਣੀ ਆ, ਮੇਰੇ ਕੋਲ ਹੈਗੀ ਆ।
ਦੱਸਿਆ ਸੀ ਪਹਿਲੇ ਬਲੌਗਾਂ ਵਿੱਚ ਕਿ ਆਪਾਂ ਉੱਪਰੋਂ ਮੱਥਾ ਟੇਕ
ਉੱਚੀ ਬੋਲਣਾ,
ਕਿਉਂ ਨਹੀਂ ਹੈਗੀ ਆ ਤੇਰੇ ਕੋਲ?
ਕੇ ਹੇਮਕੁੰਟ ਸਾਹਿਬ ਤੋਂ ਆ ਗਏ ਆ। ਹੇਮਕੁੰਟ ਸਾਹਿਬ ਤੋਂ ਆ ਕੇ ਆਪਾਂ ਘਾਟ ਤੇ ਰੁਕੇ ਜੀ।
ਇਹਦੇ ਚ ਮੈਂ ਪਾ ਲੈਣੀ ਆ ਤੁਹਾਡੀ।
ਦੇਖੋ ਬੰਦੇ ਸਾਡੇ ਰੈਸਟ ਕਰਦੇ ਸਾਰੇ।
ਓਏ ਢੱਕਣ ਯਾਰ ਤੈਨੂੰ ਫੜਾਇਆ ਸੀ, ਦਿਲੂ ਕੋਲੇ ਹੋਣਾ ਵੇ।
ਆਹ ਦੋ ਕੁ ਥੱਲੇ ਪਏ, ਇੱਕ ਉਹਦੇ ਕੱਪੜੇ ਨਹੀਂ ਸੂਤ ਆਉਂਦੇ ਇੱਕ ਦੇ ਤਾਂ ਏਦਾਂ ਹੀ ਘੰਟਾ ਹੋ ਗਿਆ ਬੈਗ ਲੈ ਕੇ ਬੈਠੇ ਨੂੰ।
ਤੇ
ਬਹੁਤ ਵਧੀਆ ਟੂਰ ਰਿਹਾ, ਬਹੁਤ ਵਧੀਆ ਮੱਥਾ ਟੇਕ ਹੋਇਆ। ਬਾਕੀ ਹਰਜਿੰਦਰ ਭਾਜੀ ਦੱਸੋ ਜੀ।
ਬਹੁਤ ਵਧੀਆ ਰਿਹਾ ਜੀ, ਬਹੁਤ ਚੰਗਾ ਲੱਗਾ।
ਕਿੱਥੇ ਆ? ਦਿਲੂ ਨੇ ਰੱਖਿਆ ਹੋਣਾ ਕਿਤੇ ਯਾਰ, ਮੈਂ ਤੈਨੂੰ ਫੜਾਇਆ ਸੀ।
ਮੋਟਰਸਾਈਕਲਾਂ ਤੇ ਜਾਂ ਗੱਡੀਆਂ 'ਚ ਆਓ, ਪਰ ਮੋਟਰਸਾਈਕਲ ਤੇ ਥੋੜਾ ਜਿਹਾ ਡਰ ਰਹਿੰਦਾ।
ਵਧੀਆ ਬਣ ਗਿਆ।
ਬਹੁਤ ਵਧੀਆ ਉੱਪਰ
ਇਹ ਚ ਨੀਂਬੂ ਥੱਲੇ ਪਿਆ
ਬਾਕੀ ਸਫ਼ਰ
ਮੇਰਾ ਭਰਾ,
ਨੀਂਬੂ ਤੇਲ
ਬਹੁਤ ਵਧੀਆ।
ਸਾਰੇ ਜਣੇ ਐਨ ਹੌਲੀ ਹੌਲੀ ਜਾਓ,
ਸਨੋ ਪੈਂਦੀ ਆ ਥੋੜੀ ਥੋੜੀ
ਤੇ
ਸਾਰਾ ਥੱਲੇ ਪਿਆ।
ਸਨੋ ਪੈਂਦੀ
ਠੰਡੇ ਪਾਣੀ ਚ ਘੋਲਣਾ ਨਹੀਂ
ਮੇਰਾ ਭਰਾ ਇੱਕ ਗੱਲ ਹੋਰ ਆਪਾਂ ਬਲੌਗ 'ਚ ਦੱਸ ਦਈਏ,
ਛੋਟੇ ਛੋਟੇ ਪੈਰ ਰੱਖਿਓ ਬਸ।
ਉਹ ਠੰਡੇ ਪਾਣੀ ਚ ਘੋਲਣਾ ਨਹੀਂ ਸੀ ਰਾਜੂ, ਪਰ ਪਾਣੀ ਉਹ ਠੰਡਾ
ਜੇ ਆਪਾਂ ਉੱਪਰ ਕਿਹੜਾ ਸ਼ਹਿਰ ਆ ਉੱਪਰ, ਉਹ ਕਾਂਗਰੀਆਂ, ਕਾਂਗਰੀਆਂ ਕੋਲ ਜਿੱਥੇ ਪਾਰਕਿੰਗ ਆਉਂਦੀ ਆ,
ਉਹ ਆਏ ਤਾਂ ਦਿਖਾਈ।
ਆਹੋ।
ਤੇ ਜਿੱਥੇ ਆਪਾਂ ਪੂਲ ਨਾ ਜਿੱਥੇ ਜਿੱਥੇ ਰੁਕਦੇ ਹੀ ਆਪਾਂ ਮੋਟਰਸਾਈਕਲ ਲੱਗਦੇ ਆ, ਹਾਂ ਉਹ ਜਿੱਦਾਂ ਕਿ ਪੂਲਣਾ ਜਿੱਥੇ ਆਪਣੇ ਮੋਟਰਸਾਈਕਲ ਲੈਣ ਤੇ ਮੰਨ ਲਓ ਜਿੱਥੋਂ ਆਪਾਂ ਤੁਰ ਕੇ ਸ਼ੁਰੂ ਕਰਦੇ ਹਾਂ ਤੇ ਮੋਟਰਸਾਈਕਲ ਆਪਣੇ ਭਰਾ ਮੇਰੇ ਸਾਰੇ ਪਾਰਕਿੰਗ ਚ ਲਾਓ।
ਪੂਲਣਾ ਪਹਿਲਾਂ ਪੂਲ ਉਹ ਪੂਲਣਾ
ਸਾਡਾ ਥੋੜਾ ਜਿਹਾ ਨੁਕਸਾਨ ਵੀ ਹੋਇਆ ਜਿੱਦਾਂ ਮੋਟਰਸਾਈਕਲ ਨਾਲ ਅਸੀਂ ਬਾਹਰ
ਉੱਤੇ ਤੇਲ ਨਿਕਲ ਗਿਆ ਸਪਲੈਂਡਰ ਦਾ ਤੇ
ਤੇ ਹਾਰਨ ਲਾ ਲੈ, ਚਾਰੇ ਮੋਟਰਸਾਈਕਲਾਂ ਦੇ ਹਾਰਨ ਲਾ
ਹੱਥੀ ਦਾ ਥੋੜਾ ਸੀਰੀਅਸ
ਹੌਰਨ ਤੇ
ਲੈ ਭਾਜੀ।
ਫਿਰ ਤੇਲ ਵੀ ਕੱਢਿਆ ਜੀ।
ਹੌਰਨ ਲਾ ਲਿਆ ਸਾਡੇ। ਤੇ ਮੇਰਾ ਭਰਾ ਇਹਨੇ ਸਾਨੂੰ ਸਲਾਹ ਦਿੱਤੀ ਸੀ, ਕਹਿੰਦਾ ਕਹਿੰਦਾ ਕੋਈ ਨਹੀਂ ਹੋਣਾ, ਕੋਈ ਨਹੀਂ ਹੋਣਾ।
ਤੇਲ ਵੀ ਕੱਢ ਲਿਆ।
ਇਹਦੇ ਭਰਾ ਨੂੰ ਇਹ ਜਾਮਾ ਲੈ ਕੇ ਆਇਆ, ਇਹਦੇ ਨੂੰ ਕੁਛ ਨਹੀਂ ਹੋਇਆ, ਪਰ ਸਾਡੇ ਹੌਰਨ ਲਾ
ਮਣੀ, ਤੈਨੂੰ ਕੀ ਲੱਗਦਾ ਸੀ ਸੀਰੀਅਸ ਪਹਿਲਾਂ ਹੋਇਆ ਮੋਟਰਸਾਈਕਲ?
ਇਹ ਕਹਿੰਦਾ ਜੇ ਹੱਥੀ ਦਾ ਨਹੀਂ ਹੁੰਦਾ ਫੇ ਸੀਰੀਅਸ ਹੋ ਕੇ ਬਣਾਈ ਉਹ ਗਾਣਾ ਲਾਉਣਾ ਨਹਾਉਣ ਵਾਲੀ
ਲਿਆ ਤਿੰਨ। ਤੇ ਆਹ ਦੇਖੋ ਭਾਈ ਸਾਡੇ ਨਹਾ ਨੂੰ ਕੇ ਆਏ ਆ। ਸਵੀਟ ਬ੍ਰੋਟੀ
ਉੱਠ ਕੇ ਬਹਿਣਾ ਪੈਣਾ।
ਤੇ
ਬਿਊਟੀ ਸਵੀਟ ਹੈ। ਤੇ ਬਾਕੀ ਚਲੋ ਠੀਕ ਆ, ਮਿਲਦੇ ਤੁਹਾਨੂੰ ਫਿਰ ਅਗਲੇ ਵਲੌਗ ਚ ਕੱਲ ਨੂੰ ਰਿਸ਼ੀਕੇਸ਼ ਜਾ ਕੇ ਆਪਾਂ।
ਉਹ ਭੂਸਾ ਫਾਰਮ।
ਓਕੇ ਜੀ, ਬਾਏ।
ਜਲਦੀ ਤੋਂ ਜਲਦੀ। ਬਾਏ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸਾ
ਬਾਏ, ਵਾਹਿਗੁਰੂ ਜੀ
ਜੀ
ਵਾਹਿਗੁਰੂ ਜੀ ਕੀ
ਕੀ
ਕੀ ਫਤਿਹ।
ਫਤਿਹ।
ਫਤਿਹ।